ਕਿਸਾਨ ਭਰਾਵੋ, ਜਿਨ੍ਹਾਂ ਨੇ ਸੋਲਰ ਵਾਲੀਆਂ ਮੋਟਰਾਂ ਆਪਦੇ ਖੇਤਾਂ ਦੇ ਵਿੱਚ ਲਵਾਉਣੀਆਂ, ਤਾਂ ਅੱਜ ਤੁਹਾਡੀ ਬਾਈ ਜੀ ਟੈਨਸ਼ਨ ਖਤਮ ਕਰ ਦੇਣੀ ਆ। ਜਿਹੜੇ ਭਰਾ ਸੋਚੀ ਜਾਂਦੇ ਸੀ ਵੀ ਯਾਰ ਮੋਟਰ ਤਾਂ ਲਵਾਉਣੀ ਆ, ਬੰਦੇ ਚੰਗੇ ਮਿਲ ਜਾਣ, ਕੰਪਨੀ ਚੰਗੀ ਮਿਲ ਜੇ ਤੇ ਢੰਗ ਦਾ ਕੰਮ ਹੋ ਜੇ, ਕਿਉਂਕਿ ਪੈਸੇ ਵੀ ਚੰਗੇ ਲਾਉਣੇ ਆ ਤੇ ਵਾਰ-ਵਾਰ ਬਾਈ ਜੀ ਇਹੋ ਜਿਹੇ ਜਿਹੜੇ ਕੰਮ ਹੁੰਦੇ ਨਹੀਂ। ਇੱਕ ਵਾਰੀ ਸਹੀ ਕੰਮ ਹੋ ਜੇ ਤਰੀਕੇ ਨਾਲ ਤਾਂ ਮੁੜ ਕੇ ਸਾਰੀ ਜ਼ਿੰਦਗੀ ਝਾਕਣ ਦੀ ਲੋੜ ਨਹੀਂ ਪੈਂਦੀ। ਅੱਜ ਸੋਲਰ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਣੀ ਆ। ਪਹਿਲਾਂ ਤਾਂ ਬਈ ਵੀਡੀਓ ਪੂਰੀ ਜ਼ਰੂਰ ਦੇਖਿਓ, ਧਿਆਨ ਨਾਲ ਗੱਲਾਂ ਸੁਣ ਲਿਓ, A to Z ਜਾਣਕਾਰੀ ਦੇਣੀ ਆ। ਇਹ ਨਹੀਂ ਵੀ ਕਿਸੇ ਗੱਲ ਦਾ ਪਰਦਾ ਰੱਖਣਾ। ਤੇ ਕਿੱਥੇ ਕਿੱਥੇ ਆਪਣੇ ਕਿਸਾਨਾਂ ਦੇ ਨਾਲ ਸੋਲਰ ਵਾਲੀਆਂ ਮੋਟਰਾਂ ਦੇ ਵਿੱਚ ਠੱਗੀ ਵੱਜਦੀ ਆ, ਕਿੱਥੇ ਆਪਾਂ ਠੱਗੇ ਜਾਂਦੇ ਆ, ਇਹ ਵੀ ਤੁਹਾਨੂੰ ਚੰਗੀ ਤਰ੍ਹਾਂ ਦੱਸਾਂਗੇ। ਆਹ ਪਾਣੀ ਦੇਖ ਲਓ, ਪ੍ਰੈਸ਼ਰ ਦੇਖ ਲਓ, 4 ਇੰਚੀ ਪ੍ਰੈਸ਼ਰ ਆ ਪੂਰਾ ਤੇ ਕੋਟਕਪੂਰੇ ਦੇ ਨੇੜੇ ਮੋਟਰ ਲੱਗੀ ਆ, ਬਾਹਮਣ ਵਾਲੇ ਪਿੰਡ ਦੇ ਵਿੱਚ, ਜਿਹੜੇ ਖੇਤ ਦੇ ਵਿੱਚ ਲੱਗੀ ਆ। ਬਾਈ ਇੰਨਾ ਖੁਸ਼ ਆ, ਕਹਿੰਦਾ ਵੀ ਸਵਾਦ ਆ ਗਿਆ ਕੰਮ ਕਰਾ ਕੇ, ਪੈਸੇ ਵੀ ਲੱਗੇ ਆ ਤੇ ਪ੍ਰੈਸ਼ਰ ਵੀ ਪੂਰਾ ਬਣਿਆ। 11 ਵਜੇ ਦਾ ਟਾਈਮ ਆ, ਫੁੱਲ ਪ੍ਰੈਸ਼ਰ ਤੇ ਪਾਣੀ ਕੱਢ ਰਹੀ ਆ ਮੋਟਰ ਤੇ ਸਾਰਾ ਸੈੱਟ ਇਹ ਇੱਕੋ ਕੰਪਨੀ ਦਾ ਲੱਗਿਆ। ਜਿਹੜੇ ਬਾਈਆਂ ਨੇ ਇਹ ਕੰਮ ਕੀਤਾ, ਜੋ ਗੱਲਬਾਤ ਕਰਾਉਣੇ ਆ, ਵੀਡੀਓ ਪੂਰੀ ਜ਼ਰੂਰ ਦੇਖਿਓ ਤੇ ਸ਼ੇਅਰ ਵੀ ਕਰ ਦਿਓ। ਕਰਨ ਦੇ ਲਈ ਆਪਾਂ ਪਹੁੰਚੇ ਆ ਬਾਈ ਖੁਸ਼ਵਿੰਦਰ ਕੋਲ, ਜਿਨ੍ਹਾਂ ਦਾ ਕਿ ਸੋਲਰ ਵਾਲੇ ਜਿਹੜਾ ਕਾਰੋਬਾਰ ਦੇ ਵਿੱਚ ਬਹੁਤ ਲੰਮਾ ਤਜਰਬਾ ਹੈਗਾ। ਆਪ ਵੀ ਇੱਕ ਕਿਸਾਨੀ ਪਰਿਵਾਰ ਨਾਲ ਸੰਬੰਧ ਰੱਖਦੇ ਨੇ, ਖੇਤੀਬਾੜੀ ਨਾਲ ਜੁੜੇ ਹੋਏ ਨੇ ਤੇ ਬਹੁਤ ਹੀ ਬੇਬਾਕ ਤਰੀਕੇ ਦੇ ਨਾਲ ਸਮੇਂ-ਸਮੇਂ ਤੇ ਸੋਲਰ ਦੇ ਵਿੱਚ ਜੋ ਜੋ ਅਪਡੇਟ ਹੁੰਦੀਆਂ ਨੇ, ਜੋ ਠੱਗੀਆਂ ਚੱਲਦੀਆਂ ਨੇ, ਉਹਨਾਂ ਬਾਰੇ ਦੱਸਦੇ ਰਹਿੰਦੇ ਨੇ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਬਾਈ ਨਾਲ ਸਾਰੇ ਵਿਸ਼ਿਆਂ ਤੇ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਆਜੋ ਬਾਈ ਦਾ ਕਰਦੇ ਹਾਂ ਸਵਾਗਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। YOUNG FARMER channel ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜਗਮੀਤ, ਤੁਸੀਂ ਅੱਜ ਮੈਨੂੰ ਸਾਰੇ ਵੀਰਾਂ ਦੇ ਰੂਬਰੂ ਕੀਤਾ।
ਜੀ, ਧੰਨਵਾਦ ਜੀ। ਜੀ ਬਾਈ।
ਹਾਂਜੀ
ਤੇ ਬਾਈ ਜੀ ਆਪਣਾ ਪਹਿਲਾਂ ਤਾਂ ਥੋੜਾ ਇੰਟਰੋਡਕਸ਼ਨ ਦੇ ਦਿਓ ਆਪਣੇ ਬਾਰੇ, ਆਪਣੀ ਫਾਰਮ ਬਾਰੇ, ਹਨਾ?
ਹਾਂਜੀ।
ਕਿੰਨੇ ਸਾਲਾਂ ਤੋਂ ਤੁਸੀਂ ਜਿਹੜਾ ਇਹ ਸੋਲਰ ਪੈਨਲ ਲਗਾ ਰਹੇ ਹੋ?
ਵੀਰ ਜੀ, ਸਾਡੀ ਕੰਪਨੀ ਦਾ ਨਾਮ ਗ੍ਰੀਨ ਐਨਰਜੀ ਐਂਡ ਆਰਗੈਨਿਕਸ ਹੈ ਔਰ ਉਹਦਾ ਜਿਹੜਾ ਮੇਨ ਦਫ਼ਤਰ ਸਾਡਾ ਮੰਡੀ ਗੋਨਿਆਣੇ ਹੈ ਔਰ ਇੱਕ ਦਫ਼ਤਰ ਅਸੀਂ 1.5 ਸਾਲ ਤੋਂ ਬਠਿੰਡੇ ਬਣਾਇਆ ਹੋਇਆ, ਇੱਕ ਸਾਡਾ ਜੀਰਕਪੁਰ ਹੈ ਜੀ।
ਜੀ ਜੀ ਜੀ
ਔਰ ਪਿਛਲੇ 7 ਸਾਲ ਤੋਂ ਤਕਰੀਬਨ ਅਸੀਂ ਸੋਲਰ ਦੇ ਵਿੱਚ ਹਾਂ ਜੀ।
ਜੀ
ਸੋਲਰ ਦੇ ਅਸੀਂ ਮਤਲਬ ਤਰ੍ਹਾਂ ਤਰ੍ਹਾਂ ਦੇ ਕੰਮ ਜਿਹੜੇ ਹੈਗੇ ਆ ਉਹ ਕਰਦੇ ਹਾਂ ਜੀ।
ਜੀ।
ਹਾਂਜੀ
ਦੋਸਤੋ, ਬਾਈ ਆਪਣੇ ਪਿੰਡਾਂ ਦਾ, ਹਨਾ, ਬਾਈ ਦਾ ਕੌਣੀ ਪਿੰਡ ਆਪਣੇ ਗਵਾਂਢੀ ਪਿੰਡ ਤੋਂ ਆ। ਬਾਈ ਸੋਲਰ ਦੇ ਵਿੱਚ ਵੱਡੀਆਂ ਵੱਡੀਆਂ ਕੰਪਨੀਆਂ, ਵੱਡੀਆਂ ਵੱਡੀਆਂ ਫਰਮਾਂ ਅੱਜ ਕੱਲ੍ਹ ਬੜੀਆਂ ਵੀਡੀਓ ਵੀ ਕਰਾਉਂਦੇ ਆ, ਬੜੀ ਐਡ ਲਵਾਉਂਦੇ ਆ, ਸਕੀਮਾਂ ਦਿੰਦੇ ਆ, ਹਨਾ, ਲੋਕਾਂ ਨੂੰ ਇਹ ਜਚਾ ਦਿੰਦੇ ਆ ਵੀ ਸੋਲਰ ਤਾਂ ਫ੍ਰੀ ਲੱਗ ਜਾਂਦਾ, ਹਨਾ।
ਹਾਂਜੀ ਹਾਂਜੀ।
ਤੇ ਉਹਨਾਂ ਬੰਦਿਆਂ ਦੇ ਵਿੱਚ, ਤਗੜੀਆਂ ਫਰਮਾਂ 'ਚ ਤੇ ਤੁਹਾਡੇ ਕੰਮ ਦੇ ਵਿੱਚ ਕੀ ਫਰਕ ਆ, ਜੇ ਆਪਾਂ ਮੋਟੇ-ਮੋਟੇ ਸ਼ਬਦਾਂ ਦੇ ਵਿੱਚ ਗੱਲ ਕਰੀਏ?
ਇਹਦੇ 'ਚ ਇਹ ਹੈ ਬਾਈ ਜਗਮੀਤ, ਅਸੀਂ ਜਦੋਂ ਤੋਂ ਵੀ ਕੰਮ ਸ਼ੁਰੂ ਕਰਿਆ ਹੈ ਨਾ, ਮੈਂ ਤੁਹਾਡੇ ਦਰਸ਼ਕਾਂ ਨੂੰ ਮੇਰੀਆਂ ਕਈ ਵੀਡੀਓਜ਼ ਤਰ੍ਹਾਂ ਤਰ੍ਹਾਂ ਦੀਆਂ ਸੁਣੀਆਂ ਹੋਣਗੀਆਂ, ਚਾਹੇ ਉਹ ਸਿੱਧੀ ਬਿਜਾਈ ਹੈ, ਚਾਹੇ ਉਹ ਵਾਟਰ ਹਾਰਵੈਸਟਿੰਗ ਹੈ, ਚਾਹੇ ਉਹ ਪਲਾਂਟੇਸ਼ਨ ਆ।
ਜੀ ਹੂੰ ਜੀ
ਤਾਂ ਮੈਂ ਇਹੋ ਜਿਹੇ ਕੰਮ ਵੀ ਕਰਦਾ ਰਹਿੰਦਾ, ਚਾਹੇ ਗੱਠਾਂ ਬਣਾਉਣੀਆਂ ਹੈ ਨਾ।
ਜੀ।
ਤਾਂ ਆਪਣਾ ਜਿਹੜਾ ਖੇਤੀ ਪਿਛੋਕੜ ਕਰਕੇ ਖੇਤੀ ਮੈਂ ਆਪ ਕਰਦਾ ਅਤੇ ਆਪਣਾ ਵਾਤਾਵਰਨ ਨਾਲ ਲਗਾ ਕਰਕੇ ਅਸੀਂ ਸੋਲਰ ਦੇ ਕਾਰੋਬਾਰ 'ਚ ਆਏ।
ਹੂੰ
ਸਾਨੂੰ ਇਹ ਵਾਤਾਵਰਨ ਦੀ ਦੇਣ ਆ ਵੀ ਅਸੀਂ ਇਹ ਚੰਗਾ ਕਿੱਤਾ ਚੁਣਿਆ।
ਜੀ।
ਰਹੀ ਗੱਲ ਆਪਣੇ ਕੰਮ ਕਰਨ ਦੀ, ਜਿਹੜਾ ਸਾਡਾ ਸੋਲਰ ਟਿਊਬਵੈੱਲ ਦੇ ਵਿੱਚ ਖਾਸ ਤੌਰ 'ਤੇ ਕਿਸੇ ਨੇ 300 ਵਾਟ ਦਾ, ਕਿਸੇ ਨੇ 280 ਵਾਟ ਦਾ ਪਹਿਲਾਂ 10 ਸਾਲ ਪਹਿਲਾਂ ਪਲਾਂਟ ਲਾਇਆ ਹੋਊਗਾ, ਉਹ ਜਦੋਂ 25 ਸਾਲ ਦੀ ਵਾਰੰਟੀ ਕਰਕੇ ਰਿਜੈਕਟ ਹੋ ਜਾਂਦੇ ਆ, ਪ੍ਰੋਡਕਸ਼ਨ ਘੱਟ ਦੇਣ ਲੱਗ ਜਾਂਦੇ ਆ, ਉਹ ਉਤਾਰ ਦਿੰਦੇ ਆ।
ਜੀ। ਹੂੰ ਜੀ।
ਤਾਂ ਇੱਥੇ ਸਾਡੇ ਕਈ ਜਿਹੜੇ ਕਾਰੋਬਾਰ ਕਰਨ ਵਾਲੇ ਬੰਦੇ ਆ, ਉਹਦੀ ਸਟਿੱਕਰ ਬਦਲ ਕੇ ਉਹਨੂੰ 330 ਦਾ ਲਾਤਾ, 335 ਦਾ ਲਾਤਾ, ਤਾਂ ਇਹ ਲੰਬੇ ਸਮੇਂ ਲੋਕਾਂ ਨਾਲ ਠੱਗੀ ਵੱਜੀ।
ਹੂੰ
ਉਸ ਤੋਂ ਉੱਤੇ ਜਦੋਂ ਨਵਾਂ ਪੈਨਲ ਬਣਦਾ ਹੈ, ਪੈਨਲ ਬਣਾਉਣ ਸਮੇਂ ਮੰਨ ਲਓ ਵੀ ਅੱਜ ਜਿਹੜਾ ਪੈਨਲ 585 90 ਵਾਟ ਦਾ ਬਣ ਰਿਹਾ, ਅਤੇ ਜੇਕਰ ਇਹ ਫਾਈਨਲ ਟੈਸਟਿੰਗ 'ਤੇ ਜਾ ਕੇ ਇਹਨੇ 550 ਵਾਟ ਕੱਢਿਆ ਤਾਂ ਉਹਨਾਂ ਨੇ ਰਿਜੈਕਟ ਕਰ ਦੇਣਾ, ਉਹਨੂੰ ਅਸੀਂ ਬੀ ਗ੍ਰੇਡ ਕਹਿੰਦੇ ਹਾਂ।
ਜੀ। ਹੂੰ ਜੀ।
ਠੀਕ ਹੈ ਜੀ, ਫਿਰ ਇਹ ਬੀ ਗ੍ਰੇਡ ਦਾ ਕੰਮ ਹੁੰਦਾ। ਉਸ ਤੋਂ ਅੱਗੇ ਜਾ ਕੇ ਜਿਹੜਾ ਕੰਪਨੀਆਂ, ਹਜ਼ਾਰਾਂ ਕੰਪਨੀਆਂ ਕੰਮ ਕਰ ਰਹੀਆਂ, ਉਹਦੇ ਵਿੱਚ ਜਿਹੜਾ ਸਸਤਾ ਕਾਰੋਬਾਰ ਕਰਨ ਵਾਲੇ, ਸਸਤਾ ਮਤਲਬ ਪੈਨਲ ਬਣਾਉਣ ਵਾਲੇ ਆ, ਉਹ ਇੱਕ ਕੰਪਨੀਆਂ ਹੈਗੀਆਂ।
ਜੀ। ਹੂੰ
ਤਾਂ ਅਸੀਂ ਇਹ ਤਿੰਨੋਂ ਕੰਮ ਨਹੀਂ ਕਰਦੇਗੇ।
ਅੱਛਾ
ਅਸੀਂ ਸ਼ੁਰੂ ਤੋਂ ਵੀ ਲੈ ਕੇ ਅੱਜ ਤੱਕ ਅਸੀਂ ਚੰਗੀਆਂ ਕੰਪਨੀਆਂ 'ਚ ਹੀ ਕੰਮ ਕਰਿਆ, ਤਾਂ ਅਸੀਂ ਇਹ ਤਿੰਨੇ ਕੰਮ ਨਹੀਂ ਕਰੇ।
ਜੀ।
ਮੈਂ ਦੁਬਾਰਾ ਸਾਰੇ ਤੁਹਾਡੇ ਸਰੋਤਿਆਂ ਨੂੰ ਵੀ ਬੇਨਤੀ ਕਰਦਾ ਵੀ ਜੇ ਕਿਸੇ ਨੇ ਸਾਥੋਂ ਪੁਰਾਣਾ ਬੀ ਗ੍ਰੇਡ ਸਸਤੀ ਕੰਪਨੀ ਦਾ ਕੋਈ ਪੈਨਲ ਖਰੀਦਿਆ ਤਾਂ ਉਹ ਜ਼ਰੂਰ ਵਿੱਚ ਤੁਹਾਡੇ ਕਮੈਂਟ ਕਰਨ, ਇਹ ਮੇਰਾ ਚੈਲੰਜ ਵੀ ਹੈ।
ਜੀ। ਹਾਂ।
ਔਰ ਸਭ ਤੋਂ ਪਹਿਲਾਂ ਮੈਂ ਆਪਣੀ ਖੇਤੀ ਨੂੰ, ਪਿਛਲੀ ਵਾਰ ਬਾਈ ਸੇਵਕ ਮਕੈਨੀਕਲ ਨੂੰ, ਐਤਕੀ ਤੁਹਾਡਾ, ਕਿਉਂਕਿ ਅਸੀਂ ਵੀ ਬੰਦਾ ਚੁਣਦੇ ਹਾਂ ਜਿਹਨੇ ਕਦੇ ਕਿਸੇ ਨੂੰ ਗਲਤ ਬੰਦੇ ਨੂੰ ਪ੍ਰਮੋਟ ਨਾ ਕੀਤਾ ਹੋਵੇ, ਤਾਂ ਅਸੀਂ ਉਹਨੂੰ ਆਪਦੀ ਇੰਟਰਵਿਊ ਕਰਦੇ ਹਾਂ, ਕਿਉਂਕਿ ਉਹਨਾਂ ਦੇ ਦਰਸ਼ਕ ਵੀ ਹਮੇਸ਼ਾ ਚੰਗੇ ਹੁੰਦੇ ਆ।
ਹੂੰ ਹੂੰ ਹਾਂਜੀ। ਜੀ ਜੀ ਜੀ। ਹੂੰ
ਤਾਂ
ਜਿਹੜੇ ਬੰਦੇ ਨੇ ਠੱਗੀਆਂ ਮਾਰੀਆਂ ਉਹ ਤਾਂ ਕਹਿ ਦਿੰਦਾ ਵੀਡੀਓ ਵਾਲੇ ਨੂੰ ਬਈ ਕਮੈਂਟ ਬੰਦ ਕਰ ਦੀ, ਕਿਉਂਕਿ ਪਤਾ ਹੁੰਦਾ ਹਨਾ ਜਿਨ੍ਹਾਂ ਲੋਕਾਂ ਨਾਲ ਹੋਈਆਂ ਫਿਰ ਉਹ।
ਹਾਂ, ਮੈਂ ਪਿਛਲੀ ਵਾਰ ਦਾ ਮੈਂ ਤੁਹਾਨੂੰ ਦੱਸਦਾ ਜੀ ਵੀ ਸਾਨੂੰ 3 ਨੈਗੇਟਿਵ ਕਮੈਂਟ ਆਏ, ਮੈਂ ਸਾਰੇ ਕਮੈਂਟ ਆਪ ਪੜ੍ਹਦਾ ਰਾਤ ਨੂੰ, ਔਰ ਤਿੰਨਾਂ ਦੀ ਅਸੀਂ ਉਹਨੂੰ ਡਿਲੀਟ ਨਹੀਂ ਕੀਤਾ।
ਹੂੰ ਜੀ।
ਮੈਂ ਇੱਕ ਕਲਿੱਕ ਨਾਲ ਉਹਨਾਂ ਨੂੰ ਡਿਲੀਟ ਕਰ ਸਕਦਾ ਸੀ।
ਜੀ।
ਤੁਸੀਂ ਜਾ ਕੇ ਪਿਛਲੀ ਵੀਡੀਓ ਵੀ ਮੇਰੀ ਦੇਖ ਸਕਦੇ ਆ, ਸੇਵਕ ਮਕੈਨੀਕਲ ਨਾਲ ਹੈ। ਤਾਂ ਅਸੀਂ ਉਹਦੇ ਗੱਲਾਂ ਦਾ ਜਵਾਬ ਦਿੱਤਾ ਵੀ ਭਾਈ ਤੇ ਤੂੰ ਸਾਥੋਂ ਕੀ ਖਰੀਦਿਆ, ਆਪਦਾ ਫੋਨ ਨੰਬਰ ਪਾ, ਆਪਦੀ ਅਸਲੀ ਫੋਟੋ ਲਾ ਤੇ ਆਪਦਾ ਬਿੱਲ ਇਹਦੇ ਤੇ ਸ਼ੋਅ ਕਰ ਦੇ, ਤੇ ਇੱਥੋਂ ਲੋਕ ਪੁੱਛ ਸਕਣ ਵੀ ਤੇਰੇ ਨਾਲ ਇਹਨਾਂ ਨੇ ਗ੍ਰੀਨ ਐਨਰਜੀ ਵਾਲਿਆਂ ਨੇ ਕੀ ਠੱਗੀ ਮਾਰੀ ਆ।
ਜੀ। ਹੂੰ ਹਾਂ, ਆ ਫੇਕ ਆਈਡੀਆਂ ਤੋਂ ਕਰੀ ਜਾਂਦੇ ਆ।
ਤੇ ਫੇਕ ਆਈਡੀਆਂ ਤੋਂ ਕਰਦੇ ਆ, ਕਿਉਂਕਿ ਇਹ ਬੰਦਿਆਂ ਨੂੰ ਪ੍ਰੋਬਲਮ ਹੁੰਦੀ ਆ।
ਹੂੰ
70-80% ਕੰਮ ਉਹ ਇਹ ਪਿਛਲੇ ਸਮੇਂ 'ਚ ਕਰ ਚੁੱਕੇ ਆ, ਗੁਨਾਹ ਉਹਨਾਂ ਨੇ ਕਰ ਲਏ ਆ, ਭਾਵੇਂ ਅੱਜ ਕੋਈ ਚੰਗਾ ਬਣ ਜੇ, ਪਰ ਉਹ ਪੁਰਾਣੇ ਤੇ ਮਾੜਾ ਕੰਮ ਕਰਕੇ ਉਹ ਲੋਕਾਂ ਨਾਲ ਠੱਗੀਆਂ ਮਾਰ ਚੁੱਕੇ ਆ।
ਜੀ। ਹੂੰ
ਤੁਹਾਡੀ ਵੀਡੀਓ ਵੇਖ ਕੇ ਸਾਨੂੰ ਸੈਂਕੜੇ ਫੋਨ ਆਉਣੇ ਆ ਵੀ ਬਾਈ ਜੀ ਮੇਰਾ ਪੁਰਾਣਾ ਇਸ ਤਰ੍ਹਾਂ ਲੱਗਿਆ, ਉਹਨੂੰ ਠੀਕ ਕਰ ਦਿਓ। ਨਾ ਇਹ ਠੀਕ ਹੋ ਸਕਦਾ, ਨਾ ਇਹਨੂੰ ਅਸੀਂ ਖਰੀਦ ਕੇ ਉਹਦੀ ਥਾਂ ਨਵਾਂ ਲਾ ਸਕਦੇ ਹਾਂ।
ਹੂੰ
ਤਾਂ ਇਹ ਅਸੀਂ ਸਮਝਾਉਂਦੇ ਰਹਿੰਦੇ ਹਾਂ, ਪਰ ਇਹ ਗਲਤੀ ਆਪਣੇ ਦਰਸ਼ਕਾਂ ਦੀ ਵੀ ਆ ਤੇ ਆਪਣੇ ਲਾਉਣ ਵਾਲੇ ਜ਼ਿਮੀਂਦਾਰਾਂ ਦੀ ਵੀ ਆ ਵੀ ਉਦੋਂ ਉਹ ਸਸਤੇ ਦੇ ਲਾਲਚ ਜਾ ਕੇ ਇਹ ਕੰਮ ਕਰ ਬਹਿੰਦੇ ਆ।
ਠੀਕ ਹੈ ਜੀ। ਹੂੰ ਜੀ ਬਾਈ। ਇਹ ਜ਼ਮੀਨਾਂ ਵਾਲੇ ਆ ਗਏ ਜਿਨ੍ਹਾਂ ਕੋਲੇ ਕਨੈਕਸ਼ਨ ਹੈ ਨਹੀਂ ਮੋਟਰਾਂ ਦੇ, ਬੰਦਾ ਸੋਚਦਾ ਯਾਰ ਖੇਤ ਆਪਣਾ ਪਾਣੀ ਕਿੰਨੀ ਉਹ ਫਸਲ ਮਰ ਜਾਂਦੀ ਆ, ਆਪਾਂ ਕਨੈਕਸ਼ਨ ਲਈਏ, ਜ਼ਿਆਦਾ ਉਹ ਖਰਚਾ ਨਹੀਂ ਕਰ ਸਕਦੇ।
ਬਿਲਕੁਲ
ਫਿਰ ਵੀ ਬੰਦਾ ਫੜ ਤੜ ਕੇ ਮੋਟਰ ਦਾ ਕਨੈਕਸ਼ਨ ਲੈਂਦਾ, ਸੋਲਰ ਵਾਲੀ ਲਵਾਉਂਦਾ, ਪਰ ਉਹਦੇ ਨਾਲ ਉੱਥੇ ਵੀ ਠੱਗੀ ਹੋ ਜਾਂਦੀ ਆ।
ਜੀ।
ਆਪਣੇ ਕਿਸਾਨ ਵੀਰਾਂ ਨੂੰ ਥੋੜਾ ਇਹ ਦੱਸੋ ਵੀ ਜਿਹੜਾ ਸੋਲਰ ਦਾ ਕਨੈਕਸ਼ਨ ਆਪਾਂ ਲੈਂਦੇ ਆ ਖੇਤ ਦੇ ਵਿੱਚ, ਇਹਦੇ 'ਚ ਕਿਹੜੇ ਕਿਹੜੇ ਪੁਆਇੰਟਾਂ ਤੇ ਆਪਣੇ ਨਾਲ ਠੱਗੀ ਵੱਜਦੀ ਆ, ਜਿੱਥੇ ਆਪਾਂ ਧਿਆਨ ਰੱਖਣਾ, ਤੇ ਤੁਸੀਂ ਜਿੱਥੇ ਪੂਰਾ ਧਿਆਨ ਦਿੰਦੇ ਹੋ ਵੀ ਆਪਣੇ ਕਿਸਾਨ ਭਰਾ ਨੇ ਇੰਨੇ ਪੈਸੇ ਲਾਉਣੇ ਆ, ਆਪਾਂ ਉਹਨੂੰ ਵਧੀਆ ਕੰਮ ਕਰਕੇ ਦਈਏ।
ਹਾਂਜੀ ਜੀ। ਉਹ ਬਾਈ ਜੀ, ਮੈਂ ਜਿਵੇਂ ਤੁਹਾਨੂੰ ਦੱਸ ਚੁੱਕਿਆ, ਪੁਰਾਣਾ, ਬੀ ਗ੍ਰੇਡ ਤੇ ਸਸਤੀਆਂ ਕੰਪਨੀਆਂ ਦਾ ਸਮਾਨ।
ਜੀ ਜੀ
ਮੈਂ ਇਹਨੂੰ ਥੋੜਾ ਜਿਹਾ ਹੋਰ ਅੱਗੇ ਲੈ ਜਾਣਾ।
ਜੀ।
95% ਸਮਾਨ ਆਪਣਾ ਚਾਈਨਾ ਤੋਂ ਆਉਂਦਾ।
ਹਾਂਜੀ।
ਠੀਕ ਹੈ ਜੀ, ਚਾਈਨਾ ਤੇ ਆਧਾਰਿਤ ਹੀ ਆਪਣੀ ਸੋਲਰ ਇੰਡਸਟਰੀ ਹੈ, ਇਹ ਮੰਨ ਕੇ ਚੱਲੋ।
ਜੀ ਜੀ।
ਠੀਕ ਹੈ ਜੀ, ਹਰੇਕ ਬੰਦੇ ਨੇ ਸਮਾਨ ਚਾਈਨਾ ਤੋਂ ਖਰੀਦਣਾ ਹੈ।
ਹੂੰ
ਫਿਰ ਇਹ ਕਿਵੇਂ ਸੰਭਵ ਆ ਵੀ ਕੁਝ ਕੰਪਨੀਆਂ ਸਸਤਾ ਮਾਲ ਦੇਈ ਜਾਂਦੀਆਂ?
ਹੂੰ
ਇਹਦਾ ਮਤਲਬ ਉਹ ਸਸਤਾ ਖਰੀਦਦੇ ਆ, ਘੱਟ ਐਫੀਸ਼ੀਐਂਸੀ ਵਾਲਾ ਖਰੀਦਦੇ ਆ ਤੇ ਸਸਤਾ ਹੀ ਵੇਚਦੇ ਆ।
ਜੀ।
ਤਾਂ ਮੇਰੇ ਵੀਰ ਹੈ ਜਿਹੜੇ, ਉਹ ਇਹ ਗੱਲ ਧਿਆਨ 'ਚ, ਮੈਂ ਪਹਿਲਾਂ ਵੀ ਪਿਛਲੀ ਵਾਰੀ ਕਿਹਾ ਸੀ, ਮੈਂ ਉਦਾਹਰਨ ਦਿੰਦਾ ਹੁੰਦਾ ਵੀ 50 HP ਦੇ ਟਰੈਕਟਰਾਂ ਦਾ ਕਦੇ ਇੱਕ ਮੁੱਲ ਹੋਇਆ?
ਨਹੀਂ ਹੋਈ।
ਫਿਰ ਆਪਾਂ ਜਦੋਂ ਮੋਟਰਾਂ ਲਵਾਉਣੇ ਆ, ਉਦੋਂ HP ਦਾ ਰੇਟ ਤੁਸੀਂ ਇੱਕ ਕਿਵੇਂ ਗਿਣ ਲੈਂਦੇ ਆ?
ਹੂੰ
ਉਹ ਇਹ ਕੋਈ ਕਣਕ ਥੋੜੀ ਆ ਆਪਣੀ ਵੀ ਆਪਣਾ ਨਿਰਧਾਰਤ ਰੇਟ ਆ। ਮੰਨ ਲਓ 10 HP ਦਾ ਪਲਾਂਟ ਆਪਾਂ ਲਾਉਣੇ ਆ, ਸੋਲਰ ਲਾਉਣੇ ਆ ਕਿਤੇ, ਹਨਾ, ਤੇ 10 HP ਦਾ ਕਿਤੇ 2.5 ਲੱਖ ਦਾ ਵੀ ਲੱਗੀ ਜਾਂਦਾ, ਕਿਤੇ 3.5 ਦਾ ਵੀ ਲੱਗੀ ਜਾਂਦਾ।
ਜੀ।
ਤਾਂ ਇਹ ਚੀਜ਼ਾਂ ਨੂੰ ਸਮਝਣ, ਕਦੇ ਵੀ 2.5 ਲੱਖ ਵਾਲਾ ਜਿਹੜਾ ਉਹ 3.5 ਵਾਲਾ 2.5 'ਚ ਨਹੀਂ ਮਿਲ ਸਕਦਾ।
ਜੀ।
ਮੈਂ ਪਿਛਲੀ ਵਾਰ ਵੀ ਜ਼ਿਕਰ ਕੀਤਾ ਸੀ, ਤੇ ਕਦੇ ਵੀ 2.5 ਲੱਖ ਵਾਲੀ ਚੀਜ਼ ਦਾ ਕੋਈ 3.5 ਨਹੀਂ ਮੰਗ ਸਕਦਾ।
ਹਾਂਜੀ, ਬਿਲਕੁਲ।
ਉਹ ਤੁਸੀਂ ਜਿੰਨਾ ਚਿਰ ਡਿਫਰੈਂਸ ਨਹੀਂ ਕਰੋਗੇ।
ਹੂੰ
ਇੱਕ ਦੂਜੀ ਗੱਲ, ਜਿਹੜਾ ਫ੍ਰੀ ਵਾਲਾ ਟੈਗ ਲਾਇਆ ਜਾਂਦਾ ਹਨਾ, ਉਹਦੇ 'ਚ ਕੀ ਹੁੰਦਾ, ਮੰਨ ਲਓ ਕੋਈ 2 ਲੱਖ ਦੀ ਮੋਟਰ ਬੰਦਾ ਲਾ ਰਿਹਾ, ਉਹ ਕੀ ਕਰੂਗਾ ਵੀ ਮੈਂ 2 ਦੀ ਲਾਉਣਾ ਜੀ, ਠੀਕ ਹੈ, ਤੇ 2,05,000 ਦੀ ਲਾਉਣਾ ਤੇ ਤੁਹਾਨੂੰ ਪਾਈਪਾਂ ਫ੍ਰੀ ਹੈ।
ਜੀ, ਹੂੰ ਹੂੰ
ਤੇ ਉਹ 5000 ਦਾ ਜਦੋਂ ਰੇਟ ਜੋ ਵਧਾਉਂਦਾ ਤੇ ਉਹ 2 ਲੱਖ ਦੀ ਲਾ ਦੇ, 5000 ਦੀਆਂ ਪਾਈਪਾਂ ਜੋ ਫ੍ਰੀ ਦਿੰਦਾ, ਤਾਂ ਆਪਣੇ ਬੰਦੇ ਫ੍ਰੀ ਵੇਖ ਕੇ ਅਗਲਾ ਦਾ ਯਾਰ ਪਾਈਪਾਂ ਵੀ ਫ੍ਰੀ ਦਿੰਦਾ।
ਹਾਂਜੀ। ਥੋੜਾ ਲੋਕਾਂ 'ਚ ਵੀ ਕਮੀ ਹੈ ਹਨਾ ਜੀ, ਭੱਜਦੇ ਆ ਉਧਰੋਂ।
ਜ਼ਿਆਦਾ ਲੋਕਾਂ 'ਚ ਫਿਰ ਪਛਤਾਉਂਦੇ ਆ ਬਾਈ ਜੀ, ਬਿਨਾਂ ਸਸਤੇ ਤੋਂ ਹੋਰ ਸਸਤੇ ਵਾਲੇ ਚੱਕਰ 'ਚ ਫਸਦੇ ਆ, ਮੁੜ ਕੇ ਸਹੂਲਤ ਪੂਰੀ ਭਾਲਦੇ ਆ, ਉਹ ਮਿਲਦੀ ਨਹੀਂ।
ਹੂੰ ਹੂੰ
ਤਾਂ ਜਿਹੜਾ ਬੰਦਾ ਲਾਉਣ ਵਾਲਾ ਉਹਦਾ ਵੀ ਮੈਂ ਕਿਉਂ ਕਸੂਰ ਗਿਣਾ?
ਜੀ।
ਉਹਨੇ ਉਨੇ ਦੀ ਚੀਜ਼ ਤੁਹਾਡੇ ਸਸਤੀ ਲਾਈ ਹੈ, ਸਸਤੀ ਤੁਸੀਂ ਖਰੀਦੀ ਹੈ, ਸਸਤੀ ਉਹ ਲੈ ਕੇ ਆਇਆ।
ਹੂੰ
ਪਰ ਸਸਤੇ ਦਾ ਤਾਂ ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਬਾਰ-ਬਾਰ, ਬਜ਼ੁਰਗਾਂ ਦੀ ਕਹਾਵਤ ਆ, ਇਹ ਹੁੰਦੀ ਰਹਿਣੀ ਆ।
ਹਾਂਜੀ, ਹੁੰਦੀ ਹੈ।
ਅਸੀਂ ਹਮੇਸ਼ਾ ਚੰਗੀਆਂ ਕੰਪਨੀਆਂ 'ਚ ਕੰਮ ਕਰਦੇ ਆ, ਜਿਵੇਂ ਸਾਨੂੰ ਕਿਰਲੋਸਕਰ ਦਾ ਅਸੀਂ ਕੋਸ਼ਿਸ਼ ਕਰਦੇ ਆ ਕਰਨ ਦਾ।
ਹੂੰ
ਲਿਊਮੀਨਸ ਕੰਪਨੀ ਹੈ ਜਿਹੜੀ ਸ਼ਨਾਈਡਰ ਦਾ ਗਰੁੱਪ ਹੈ, ਫਰਾਂਸ ਦੀ ਬਹੁਤ ਵੱਡੀ ਕੰਪਨੀ ਹੈ, ਦੁਨੀਆ 'ਚ ਇਲੈਕਟ੍ਰੀਕਲ 'ਚ ਸਭ ਤੋਂ ਵੱਡੀ ਕੰਪਨੀ ਹੈ।
ਜੀ।
ਠੀਕ ਹੈ, ਵਾਰੀ ਹੋ ਗਿਆ।
ਹੂੰ
ਠੀਕ ਹੈ ਜੀ, ਇੱਧਰ ਹੁਣ ਅਸੀਂ ਇਹ ਤਾਂ ਹੋ ਗਿਆ ਆਪਣਾ ਦੂਸਰਾ ਜਿਹੜਾ ਆਪਾਂ ਕਸਟਮਾਈਜ਼ ਕਰਦੇ ਆ ਮੋਟਰਾਂ।
ਜੀ।
ਜੇ ਤੁਸੀਂ ਪ੍ਰੋਪਰ ਸੋਲਰ ਦੀ ਮੋਟਰ ਹੈ ਤਾਂ ਉਹ ਅਸੀਂ ਐਤਕੀ ਸ਼ਕਤੀ ਕੰਪਨੀ ਦੀ ਮੋਟਰ ਲੈ ਕੇ ਆਏ ਹਾਂ, ਜਿਹੜੀ ਸਾਈਡ ਤੇ ਬੈਠੇ ਆ।
ਹੂੰ ਜਿਹੜੀ ਸਾਈਡ ਤੇ ਆਪਾਂ ਬੈਠੇ ਹਾਂ ਜੀ।
ਇਹ ਬਾਹਮਣ ਵਾਲਾ ਪਿੰਡ ਹੈ ਜੀ, ਬਾਈ ਦਾ ਸਤਨਾਮ ਨਾਂ ਹੈ ਜੀ।
ਜੀ। ਹੂੰ
ਇਹ 1.5 ਮਹੀਨਾ ਪਹਿਲਾਂ ਲੱਗੀ ਸੀ, ਇਹ ਐਤਕੀ ਅਸੀਂ ਲਈ ਹੈ ਕਿਉਂਕਿ ਇਹਨਾਂ ਦੇ ਪ੍ਰੋਡਕਟ ਮਹਿੰਗੇ ਬਹੁਤ ਸੀ।
ਜੀ ਜੀ।
ਤੁਸੀਂ ਸਾਈਟ ਤੇ ਜਾਓ, ਸੋਲਰ ਦੀਆਂ 4 ਕੰਪਨੀਆਂ ਸਿਰਫ ਜਿਹੜੀਆਂ ਸੋਲਰ ਦੀਆਂ ਮੋਟਰਾਂ ਬਣਾਉਂਦੀਆਂ, ਔਰ ਸ਼ਕਤੀ ਕੰਪਨੀ ਹੈ ਜਿਹੜੀ, ਇਹ 1.5 ਸਾਲ ਦੀ ਗਾਰੰਟੀ ਦਿੰਦੇ ਆ ਮੋਟਰ ਤੇ ਸਟਾਰਟਰ ਦੀ।
ਹੂੰ ਜੀ।
ਸਭ ਤੋਂ ਵੱਡੀ ਗੱਲ ਹੈ, ਆਮ ਇੱਕ ਸੀਜ਼ਨ ਦੀ ਦਿੰਨੇ ਆ ਅਸੀਂ ਜਿਹੜਾ ਦੂਸਰੀਆਂ ਮੋਟਰਾਂ ਲਾਉਣੇ ਆ ਕਸਟਮਾਈਜ਼ ਕਰਕੇ, ਹਨਾ, ਸਮਾਨ ਇਕੱਠਾ ਕਰਕੇ ਕਹਿ ਲਓ, ਚੰਗਾ ਸਮਾਨ ਇਕੱਠਾ ਕਰਕੇ।
ਹਾਂਜੀ। ਜੀ ਜੀ।
ਤਾਂ ਇਹਦੇ 'ਚ ਪੈਨਲਾਂ ਦੀ ਇਹਨਾਂ ਦੀ 25 ਸਾਲ ਦੀ ਵਾਰੰਟੀ ਹੈ, ਉਹ ਸਾਰੇ ਹੀ ਦਿੰਦੇ ਆ, ਪਰ ਨਿਭਦਾ ਕੌਣ ਹੈ ਬਾਅਦ ਦੀ ਗੱਲ ਹੈ।
ਜੀ।
ਉਸ ਤੋਂ ਅੱਗੇ ਜਿਹੜਾ ਇਹਨਾਂ ਦਾ ਸਟਰਕਚਰ ਆ, ਉਹ ਹੌਟ ਡਿਪ ਹੈ, 2 ਕੁਇੰਟਲ 40 ਕਿਲੋ ਦਾ ਇਹਨਾਂ ਦਾ ਸਟਰਕਚਰ ਹੈ ਔਰ ਹੌਟ ਡਿਪ ਹੈ, GI ਨਹੀਂਗਾ। ਅਸੀਂ ਅੱਗੇ ਪਹਿਲਾਂ GI ਵੀ ਲਾਉਣੇ ਆ, ਹੁਣ ਵੀ ਲਾਉਣੇ ਆ। ਜੇ ਕੋਈ ਚਾਹੁੰਦਾ ਤਾਂ ਅਸੀਂ GI ਲਾ ਦਿੰਦੇ ਹਾਂ, ਅਗਲੇ ਨੂੰ ਦੱਸ ਕੇ ਲਾਉਣੇ ਆ, ਬਾਈ ਇਹ GI ਹੈ, ਇਹ ਹੌਟ ਡਿਪ ਹੈ, ਇਹਨੂੰ ਜੰਗਾਲ ਨਹੀਂ ਆਉਂਦੀ।
ਹੂੰ।
ਉਹਨੂੰ ਜਿੱਥੇ ਵੈਲਡਿੰਗ ਹੋਏ ਵੇ ਆ, ਉੱਥੇ ਜੰਗਾਲ ਆਊਗੀ ਆਊਗੀ, ਤੁਹਾਨੂੰ ਰੰਗ ਵਗੈਰਾ ਕਰਨਾ ਪਊਗਾ।
ਜੀ ਆਈ ਜੀ।
ਤਾਂ ਇਸ ਤਰ੍ਹਾਂ ਕਰਕੇ ਸਾਨੂੰ ਲੱਗਦਾ ਵੀ ਸ਼ਕਤੀ ਜਿਹੜੀ ਇਹ ਸਾਨੂੰ ਹੋਰ ਮਤਲਬ ਲਾਂਭਿਆਂ ਤੋਂ ਬਚਾ ਸਕਦੀ ਹੈ।
ਜੀ ਬਾਈ।
ਹਾਂਜੀ
ਇੱਕ ਬਾਈ ਆਪਣੇ ਕਿਸਾਨਾਂ ਦਾ ਹੋਰ ਭੁਲੇਖਾ ਦੂਰ ਕਰ ਦਿਓ, ਜਿਹੜੇ ਹਜੇ ਵੀ ਉਡੀਕੀ ਜਾਂਦੇ ਆ ਵੀ ਸਰਕਾਰ ਫ੍ਰੀ ਮੋਟਰਾਂ ਲਾਊ ਸੋਲਰ ਵਾਲੀਆਂ ਜਾਂ ਸਬਸਿਡੀ ਵਾਲੀਆਂ ਮੋਟਰਾਂ ਵੱਲ ਨੂੰ ਭੱਜਦੇ ਆ, ਇਹ ਸੋਚਦੇ ਆ ਵੀ ਇਹ ਮੋਟਰਾਂ ਤਾਂ ਫ੍ਰੀ ਲੱਗ ਜਾਂਦੀਆਂ।
ਹਾਂਜੀ ਹਾਂਜੀ
ਜਦੋਂ ਵੀ ਮੋਟਰਾਂ ਨਿਕਲਦੀਆਂ ਹਨਾ ਸਰਕਾਰ ਵੱਲੋਂ, ਕਿੰਨੀ ਆਪਾਂ ਨੂੰ ਜਲਦੀ ਹੁੰਦੀ ਆ ਵੀ ਭਰਦੇ ਆ ਛੇਤੀ ਛੇਤੀ, ਵੀ ਆਪਾਂ ਨੂੰ ਸਸਤੀਆਂ ਪੈਂਦੀਆਂ।
ਹਾਂਜੀ ਹਾਂਜੀ।
ਕੀ ਉਹ ਵਾਕਈ ਸਸਤੀਆਂ ਪੈਂਦੀਆਂ ਜੀ?
ਉਹਦੇ 'ਚ ਕੀ ਹੈ ਨਾ ਜੀ, ਇੱਕ ਤਾਂ ਉਹਦੇ 'ਚ ਜਿਹੜੀਆਂ ਸਰਕਾਰੀ ਮੋਟਰਾਂ ਦੇ ਡਰਾਬੈਕ ਇਹ ਸੀਗਾ ਵੀ ਉਹ ਸਾਰੇ ਇੰਡੀਆ 'ਤੇ ਜਿਹੜਾ ਇੱਕ ਕਾਨੂੰਨ ਬਣਿਆ ਜਾਂ ਉਹਨਾਂ ਦੀ ਡਿਜ਼ਾਈਨਿੰਗ ਆ, ਉਹ ਡਰਿਪ ਵਾਸਤੇ ਤੇ ਸਪ੍ਰਿੰਕਲਰ ਵਾਸਤੇ ਮੋਟਰਾਂ ਡਿਜ਼ਾਈਨ ਹੁੰਦੀਆਂ।
ਹੂੰ। ਜੀ।
ਚਾਹੇ ਇਹਨਾਂ ਕੰਪਨੀਆਂ ਦੀ ਇਹ ਸ਼ਕਤੀ ਦੀ ਮੋਟਰ ਪ੍ਰਾਈਵੇਟ ਦੀ ਥਾਂ 'ਤੇ ਉਹ ਲਗਾਉਂਗੇ ਤਾਂ ਉਹ ਛੋਟੇ ਇੰਪੈਲਰਾਂ ਵਾਲੀ ਆਊਗੀ, ਉਹ ਡਰਿਪ ਵਾਸਤੇ ਤੇ ਉਹਦੇ ਵਾਸਤੇ ਸਪ੍ਰਿੰਕਲਰ ਵਾਸਤੇ ਆਊਗੀ, ਬਾਗਬਾਨੀ ਵਾਸਤੇ।
ਹੂੰ। ਬਾਗਬਾਨੀ ਵਾਸਤੇ। ਜੀ।
ਉਹ ਜਦੋਂ ਆਪਾਂ ਪੰਜਾਬ ਵਾਲੇ ਇਕੱਲੇ ਆਪਾਂ ਕਰਦੇ ਆ ਫਲੱਡ ਇਰੀਗੇਸ਼ਨ, ਖੁੱਲ੍ਹਾ ਪਾਣੀ ਲਾਉਣੇ ਆ, ਹੋਰ ਕਿਸੇ ਸਟੇਟ 'ਚ ਖੁੱਲ੍ਹਾ ਪਾਣੀ ਨਹੀਂ ਲੱਗਦਾ।
ਹੂੰ। ਜੀ।
ਜਦੋਂ ਉਹ ਮੋਟਰਾਂ ਪਾਈਆਂ ਜਾਂਦੀਆਂ ਤਾਂ ਉਹਦਾ ਪਾਣੀ ਘੱਟ ਹੁੰਦਾ ਹਮੇਸ਼ਾ ਹੀ, ਉਹ ਸਾਰਿਆਂ ਨੂੰ ਸ਼ਿਕਾਇਤ ਹੋਊਗੀ, ਲੋਕ ਵੀ ਸੁਣੀ ਜਾਂਦੇ ਆ, ਹਨਾ।
ਜੀ। ਜੀ। ਜਦੋਂ ਬੰਦਾ ਕਨੈਕਸ਼ਨ ਲੈਂਦਾ ਸੁਣਵਾਈ ਵੀ ਹੈਗੀ ਇੱਧਰ ਹਨਾ।
ਪੂਰੀ ਪੂਰੀ ਸੁਣਵਾਈ, ਪੂਰੀ ਸੁਣਵਾਈ ਆ। ਅਸੀਂ ਪਿੱਛਾ ਕਰਦੇ ਆ ਬੰਦੇ ਦਾ, ਅਸੀਂ ਨਾਰਾਜ਼ ਨਹੀਂ ਹੋਣ ਦਿੰਦੇ, ਹਮੇਸ਼ਾ ਅਸੀਂ ਕੋਸ਼ਿਸ਼ ਕਰਦੇ ਆ।
ਹੂੰ।
ਵੈਸੇ ਤਾਂ ਅਸੀਂ ਜਦੋਂ ਕੰਮ ਚੰਗਾ ਕਰ ਲੈਂਦੇ ਆ, ਉਹ ਇਸੇ ਕਰਕੇ ਕਰਦੇ ਆ ਵੀ ਸਾਨੂੰ ਸਿਰਦਰਦੀ ਨਾ ਹੋਵੇ, ਠੀਕ ਹੈ, ਸਾਨੂੰ ਗੇੜੇ ਨਾ ਲੱਗਣ।
ਹੂੰ। ਜੀ ਬਾਈ।
ਬਾਕੀ ਹਾਂਜੀ, ਬਾਕੀ ਮੈਂ ਹੋਰ ਕਲੀਅਰ ਕਰ ਦਿੰਦਾ, ਜਿਹੜੀ ਸਾਡੀ ਕੰਪਨੀ ਹੈ ਨਾ ਬਾਈ ਜੀ, ਅਸੀਂ ਮੋਟਰਾਂ ਦੇ ਇਲਾਵਾ ਘਰੇਲੂ 3 ਕਿਲੋਵਾਟ ਤੋਂ ਲੈ ਕੇ 15-20 ਕਿਲੋਵਾਟ ਤੱਕ ਦੇ ਪਲਾਂਟ ਲਾਉਣੇ ਆ, ਛੱਤਾਂ ਦੇ ਲਾਉਣੇ ਆ, ਔਨ ਗ੍ਰਿਡ ਕਹਿ ਲਓ ਤੁਸੀਂ, ਠੀਕ ਹੈ ਜੀ।
ਹਾਂਜੀ ਹਾਂਜੀ। ਹੂੰ। ਹੂੰ। ਜਿਹੜੇ ਛੱਤਾਂ ਤੇ ਲਾਉਣੇ। ਜੀ।
ਆਫ ਗ੍ਰਿਡ ਬੈਟਰੀਆਂ ਵਾਲੇ 'ਚ ਅਸੀਂ ਨਹੀਂ ਜਾਂਦੇ।
ਜੀ।
ਜੇ ਤੁਸੀਂ ਇਦੋਂ ਇਲਾਵਾ ਕਰਨਾ, ਔਨ ਗ੍ਰਿਡ ਦੇ ਵਿੱਚ ਹੀ ਹਾਈਬ੍ਰਿਡ ਦਾ ਕੰਮ ਕਰਦੇ ਆ, ਉਹਦੇ ਨਾਲ ਬੈਟਰੀਆਂ ਲੱਗ ਜਾਂਦੀਆਂ।
ਹੂੰ।
ਤੀਸਰਾ, ਜਿਹੜੇ ਕਮਰਸ਼ੀਅਲ ਪ੍ਰੋਜੈਕਟ ਆ ਆਪਣੇ 5-700 ਕਿਲੋਵਾਟ ਤੋਂ ਲੈ ਕੇ ਉਹ ਵੀ ਕਰਦੇ ਆ, ਜਿਹੜੇ ਹਸਪਤਾਲਾਂ ਤੇ, ਸਕੂਲਾਂ, ਯੂਨੀਵਰਸਿਟੀਆਂ ਤੇ, ਹੋਰ ਕਿਸੇ ਮੈਰਿਜ ਪੈਲਸ ਤੇ ਕਿੱਥੇ ਵੀ ਲੱਗਦਾ ਹਨਾ, ਸ਼ੈਲਰਾਂ ਤੇ, ਕੋਲਡ ਸਟੋਰਾਂ ਤੇ, ਉਹ ਸਾਰੇ ਲਾਏ ਹੋਏ ਆ ਅਸੀਂ।
ਜੀ। ਜੀ।
ਇਸ ਤੋਂ ਇਲਾਵਾ ਅਸੀਂ ਇੱਕ ਹੋਰ ਨਵਾਂ ਪਿਛਲੇ 3 ਸਾਲ ਤੋਂ ਕੰਮ ਕਰ ਰਹੇ ਹਾਂ।
ਜੀ।
ਰਾਜਸਥਾਨ ਦੇ ਵਿੱਚ ਅਸੀਂ 1 ਮੈਗਾਵਾਟ ਤੋਂ ਲੈ ਕੇ 4 ਮੈਗਾਵਾਟ ਤੱਕ ਦੇ ਪਲਾਂਟ ਅਸੀਂ ਆਪਦੇ ਲਾਈ ਜਾਂਦੇ ਹਾਂ। ਉਹਨੂੰ ਮੈਗਾਵਾਟ ਪਲਾਂਟ ਕਹਿ ਦਿੰਦੇ ਹਾਂ ਆਪਾਂ, 3000 ਕਿਲੋਵਾਟ ਕਹਿ ਲਓ 3 ਮੈਗਾਵਾਟ ਨੂੰ।
ਜੀ।
ਔਰ ਉਹ ਸਰਕਾਰ ਨਾਲ PPA ਕਰਕੇ ਅਸੀਂ ਸਰਕਾਰ ਨੂੰ ਬਿਜਲੀ ਵੇਚੀ ਜਾਂਦੇ ਹਾਂ, ਵੇਚਦੇ ਹਾਂ ਜੀ।
ਜੀ। ਬਿਜਲੀ ਤਿਆਰ ਕਰਕੇ ਵੇਚਦੇ ਜੀ।
ਔਰ ਜਿਵੇਂ ਆਪਣੇ ਪਲਾਂਟ ਲੱਗੇ ਹੋਏ ਆ, ਔਰ ਉਹ ਵੀ ਸਾਡੀ ਕੰਪਨੀ, ਅਸੀਂ ਤਕਰੀਬਨ ਸਾਡਾ ਯਾਰਾਂ ਦੋਸਤਾਂ ਦੇ ਤਕਰੀਬਨ 12 ਪਲਾਂਟ ਹੋ ਚੁੱਕੇ ਆ, ਅਸੀਂ ਹੋਰ ਵੀ ਲਾਈ ਜਾਂਦੇ ਆ।
ਹੂੰ। ਜੀ ਬਾਈ।
ਤਾਂ ਇਸ ਲੈਵਲ ਤੱਕ ਅਸੀਂ ਪਹੁੰਚ ਚੁੱਕੇ ਆ। ਸਾਨੂੰ ਇਹ ਨਹੀਂ ਗਾ ਵੀ ਅਸੀਂ ਮਤਲਬ ਵੀ ਕੋਈ ਛੋਟੀ ਕੰਪਨੀ ਨਹੀਂ, ਇਸ ਟਾਈਮ ਵਾਹਿਗੁਰੂ ਦੀ ਮਿਹਰ ਨਾਲ ਅਸੀਂ ਬਹੁਤ ਚੰਗਾ ਕੰਮ ਕਰੀ ਜਾਂਦੇ ਹਾਂ।
ਹੂੰ। ਜੀ।
ਆਪਾਂ ਜਿਹੜਾ ਟੌਪਕੌਨ 'ਚ ਕੰਮ ਕਰਦੇ ਹਾਂ, ਜਿਹੜੇ ਲੇਟੈਸਟ ਪੈਨਲ ਆ, ਉਹ 570 75 ਤੋਂ ਲੈ ਕੇ 590 ਵਾਟ ਤੱਕ ਪੈਨਲ ਆਉਂਦੇ ਆ।
ਜੀ।
ਆਪਣੇ ਕੋਲੇ ਜੇ ਕਸਟਮਾਈਜ਼ ਕਰਾਉਣਾ ਤਾਂ ਆਪਣੇ ਕੋਲੇ ਜਿਹੜਾ ਹੈਗਾ ਲਿਊਮੀਨਸ ਹੈਗਾ ਜੀ, ਹਨਾ, ਤੇ ਜੇ ਤੁਸੀਂ ਇੱਕੋ ਕੰਪਨੀ ਦਾ, ਜਿਵੇਂ ਸ਼ਕਤੀ ਦਾ ਹੀ ਬ੍ਰਾਂਡ ਲਵਾਉਣਾ ਚਾਹੁੰਦੇ ਆ, ਤਾਂ ਉਹਦੇ 575 ਵਾਟ ਦੇ ਟੌਪਕੌਨ ਦੇ ਪੈਨਲ।
ਹੂੰ।
ਪਹਿਲਾਂ ਤਾਂ ਇਹ ਫਰਕ ਹੈ ਇਹ 10 HP ਦੀ ਹੈ ਜੀ।
ਜੀ। ਇਹ 10 HP ਦੀ ਹੈ?
ਇੱਥੇ 35 ਫੁੱਟ ਤੇ ਪਾਣੀ ਆ, 70 ਫੁੱਟ ਤੇ ਮੋਟਰ ਪਾਈ ਗਈ ਆ ਔਰ ਤੁਸੀਂ 4 ਇੰਚੀ ਪ੍ਰੈਸ਼ਰ ਦਾ ਪਾਣੀ ਹੈ। 11 ਵਜੇ ਆਪਾਂ ਵੀਡੀਓ ਬਣਾਈ ਆ, ਹਜੇ 12 1 ਵਜੇ ਜਦੋਂ ਸੂਰਜ ਪੂਰਾ ਉੱਪਰ ਹੋ ਜਾਣਾ ਤਾਂ ਉਹਦਾ ਇਹਦਾ ਪਾਣੀ ਹੋਰ ਵੱਧ ਜਾਣਾ।
ਉਹ ਚੱਲਦੀ ਦੇਖ ਕੇ ਪਤਾ ਨਹੀਂ ਲੱਗਦਾ ਵੀ ਸੋਲਰ ਤੇ ਚੱਲ
ਸੋਲਰ ਤੇ ਜਾਂ ਬਿਜਲੀ ਤੇ ਆ। ਬਾਈ ਸਤਨਾਮ ਤੋਂ ਵੀ ਤੁਸੀਂ ਪੁੱਛ ਲਿਓ ਵੀ ਕਿੰਨੇ ਲੋਕ ਇਹਨਾਂ ਨੂੰ ਆ ਕੇ ਪੁੱਛਦੇ ਆ, ਔਰ ਜਿੱਦਣ ਇਹ ਲਾਈ ਆ ਉਦੋਂ ਦੀ ਸਾਨੂੰ ਤਿੰਨ ਕਨੈਕਸ਼ਨ ਇਹਨਾਂ ਨੇ ਹੋਰ ਦਵਾਤੇ ਆ ਇੱਥੋਂ ਹੀ। ਲੋਕ ਵੇਖ ਕੇ ਲਵਾਉਂਦੇ ਆ ਔਰ ਜਿੰਨੇ ਅਸੀਂ ਪਹਿਲਾਂ ਕੰਮ ਕਰਿਆ, ਸਾਨੂੰ ਚੇਨ ਦੇ ਹਿਸਾਬ ਨਾਲ ਉਹਨਾਂ ਨੂੰ ਵੇਖ ਕੇ ਹੀ ਸਾਨੂੰ ਕੰਮ ਆਉਂਦਾ ਔਰ ਹਮੇਸ਼ਾ ਅਸੀਂ ਆਪਦੀ ਗੱਲ ਜਿਹੜੀ ਲੋਕਾਂ ਦੇ ਸਾਹਮਣੇ ਰੱਖਦੇ ਆ। ਇਸੇ ਤਰ੍ਹਾਂ ਜੇ 15 HP ਦੀ ਮੋਟਰ ਆ, ਉਹ ਲਵਾਉਣੀ ਹੋਵੇ, ਉਹ 4.5 ਲੱਖ ਦੀ ਹੈ ਜੀ। ਜੇ ਤੁਸੀਂ 20 HP ਦੀ ਲਵਾਉਣੀ ਹੋਵੇ ਸ਼ਕਤੀ ਦੀ, ਤਾਂ ਉਹ 5.5 ਲੱਖ ਦੀ ਹੈ। ਇਸ ਤੋਂ ਇਲਾਵਾ ਅਸੀਂ 300 ਫੁੱਟ ਤੱਕ ਮੋਟਰਾਂ ਪਾਈਆਂ ਵੀ ਆ। ਇੱਕ ਹੋਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਲੋਕਾਂ ਦੇ ਨਾ ਕਮੈਂਟ ਆਉਣਗੇ ਵੀ ਤੁਸੀਂ ਪਾਣੀ ਮੁਕਾ ਕੇ ਛੱਡਣਾ। ਸਾਡਾ ਇਹੋ ਜਿਹਾ ਕੋਈ ਵਿਸ਼ਾ ਨਹੀਂ, ਅਸੀਂ ਤਾਂ ਵਾਟਰ ਹਾਰਵੈਸਟਿੰਗ ਕਰਨ ਵਾਲੇ ਬੰਦੇ ਆ, ਸਿੱਧੀ ਬਿਜਾਈ ਵਾਲੇ ਬੰਦੇ ਆ, ਹਨਾ। ਰੌਲਾ ਇਹ ਹੈ ਬਾਈ ਵੀ ਜਿਹੜੀਆਂ ਜਿੱਥੇ ਨਰਮਾ ਬੈਲਟ ਫੇਲ ਹੋ ਚੁੱਕੀ ਆ, ਲੋਕਾਂ ਨੂੰ ਪਾਣੀ ਦੀ ਲੋੜ ਆ, ਇੰਜਣਾਂ ਨਾਲ ਲਾਉਂਦੇ ਆ ਉਹ, ਜਨਰੇਟਰਾਂ ਨਾਲ ਲਾਉਂਦੇ ਆ, ਤਾਂ ਉਹ ਪੋਲਿਊਸ਼ਨ ਹੁੰਦਾ। ਉਹਦੀ ਥਾਂ ਤੇ ਆਪਾਂ ਉਹਨਾਂ ਨੂੰ ਬੜਾ ਵਧੀਆ ਗ੍ਰੀਨ ਐਨਰਜੀ ਦਾ ਕਨਸੈਪਟ ਦਿੱਤਾ ਹੈ। ਮੈਨੂੰ ਇੱਕ ਯਾਦ ਆਉਂਦਾ, ਸੰਗਤ ਤੋਂ ਸਾਡੇ ਪਹਿਲਾਂ ਮੋਟਰ ਬਾਈ ਨੇ ਲਵਾਈ ਸੀ, ਪਿਛਲੇ ਸਾਲ ਫਿਰ ਉਹਦੇ ਗੁਆਂਢੀ ਦੇ ਲਵਾਈ। ਉਹਨੇ ਇਹ ਗੱਲ ਕਹੀ, ਆਂਦਾ ਬਾਈ ਜੀ ਨਰਮਾ 3 ਸਾਲ ਹੋ ਗਏ ਫੇਲ ਹੋ ਗਿਆ, ਜੇ ਸੋਲਰ ਵਾਲੇ ਬੰਦੇ ਨਾ ਹੁੰਦੇ ਤਾਂ ਅਸੀਂ ਸੁਸਾਈਡ ਕਰਨਾ ਸੀ। ਮੇਰੀ ਉਹਦੇ ਗੱਲ ਇੱਥੇ ਖੁੱਭ ਗਈ ਵੀ ਯਾਰ ਇਹ ਗੱਲ ਵਾਕਈ ਹੈ ਵੀ ਅਸੀਂ ਉਹਨਾਂ ਨੂੰ ਵਿਕਲਪ ਦੇਤਾ ਵੀ ਚਲੋ ਬਾਸਮਤੀ ਤੇ ਚਲੇ ਜਾਣ, ਕੁਛ ਨਾ ਕੁਛ ਕਰਨ ਜੋਗੇ ਹੋ ਗਏ, ਸਬਜ਼ੀਆਂ ਲਾਉਣ, ਮੌਕੇ ਅਨੁਸਾਰ ਪਾਣੀ ਮਿਲਦਾ ਹੈ। ਤਾਂ ਅਸੀਂ ਪਾਣੀ ਮੁਕਾਉਣ ਵਾਲੇ ਬੰਦੇ ਨਹੀਂ। ਕਈ ਥਾਵਾਂ ਤੋਂ ਅਸੀਂ ਮੀਟਰਾਂ ਤੇ ਬਿਜਲੀ ਚੱਲ ਰਹੀ ਸੀ, ਕਨੈਕਸ਼ਨ ਆ ਜਿਹੜੇ ਮੀਟਰਾਂ ਵਾਲੇ ਆ ਹਨਾ, ਉਹ ਮੀਟਰ ਉਤਾਰ ਕੇ ਅਸੀਂ ਉਹਨਾਂ ਨੂੰ ਜਿਹੜਾ ਕੋਲਾ ਉਹਨਾਂ ਦੇ ਹਿੱਸੇ ਦਾ ਬਲਦਾ ਸੀ ਉਹ ਵੀ ਰੋਕਿਆ। ਤਾਂ ਅਸੀਂ ਚੰਗੇ ਕੰਮ ਵਾਸਤੇ ਗ੍ਰੀਨ ਐਨਰਜੀ ਨਾਲ ਜੁੜੇ ਆ, ਅਸੀਂ ਪਾਣੀ ਮੁਕਾਉਣ ਵਾਸਤੇ ਨਹੀਂ, ਲੋਕਾਂ ਨੂੰ ਸੋਲੂਸ਼ਨ ਦਿੱਤਾ ਹੈ। ਤਾਂ ਆਪਣੇ 4.5 ਲੱਖ ਟਿਊਬਵੈੱਲ ਆ, ਜੇ ਮੈਂ ਨਾ ਲਾਉਂਗਾ ਕਿਸੇ ਨੇ ਹੋਰ ਸੋਲਰ ਵਾਲੇ ਨੇ ਲਾ ਜਾਣੀ ਆ, ਤਾਂ ਇਹ ਨਹੀਂ ਨੈਗੇਟਿਵਿਟੀ 'ਚ ਨਾ ਜਾਇਆ ਕਰੋ। ਹਾਂਜੀ।
ਠੀਕ ਹੈ ਬਾਈ ਜੀ, ਤੁਸੀਂ ਬਹੁਤ ਸੋਹਣੀ ਜਾਣਕਾਰੀ ਦਿੱਤੀ ਹੈ ਨਾ ਜੀ, ਧੰਨਵਾਦ ਬਹੁਤ ਬਹੁਤ।
ਗੱਲਾਂ ਬਹੁਤ ਆ ਬਾਈ ਜੀ ਕਰਨ ਵਾਲੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਆਏ ਇੱਥੇ ਹਨਾ, ਸਾਡਾ ਪਲਾਂਟ ਵੇਖਿਆ ਤੇ ਤੁਸੀਂ ਬਾਈ ਸਤਨਾਮ ਦਾ ਵੀ ਜ਼ਰੂਰ ਰਿਵਿਊ ਲਿਓ ਵੀ ਉਹਨਾਂ ਨੂੰ ਸਾਡੀ ਕੰਪਨੀ ਦਾ ਕੰਮ ਕਿਵੇਂ ਲੱਗਿਆ। ਅਸੀਂ ਇਹਦੇ ਤੇ ਜਿਹੜਾ ਆਪਦਾ ਸਕਰੀਨ ਤੇ ਨੰਬਰ ਦੇ ਦਿਆਂਗੇ। ਦਰਸ਼ਕਾਂ ਨੂੰ ਇੱਕ ਬੇਨਤੀ ਆ ਵੀ ਤੁਸੀਂ 9 ਵਜੇ ਤੋਂ ਲੈ ਕੇ 5 ਵਜੇ ਤੱਕ ਆਫਿਸ ਟਾਈਮ ਜਾਂ ਤਾਂ ਫੋਨ ਕਰੋ ਜਾਂ ਉੱਤੇ WhatsApp ਕਰੋ। ਕਈ ਬੰਦੇ ਬਾਈ ਜੀ ਮੈਂ ਤਾਂ ਹਜ਼ਾਰਾਂ ਫੋਨ ਆਉਂਦੇ ਆ, ਮੈਨੂੰ 11-12 ਵਜੇ ਤੱਕ ਨਹੀਂ ਸੌਣ ਦਿੰਦੇ।
ਕਰਦੇ।
ਵੀ ਹਰੇਕ ਬੰਦੇ ਦਾ ਇੱਕ ਪਰਸਨਲ ਲਾਈਫ ਵੀ ਆ, ਉਹਨੇ ਸੌਣਾ ਵੀ ਆ, ਉੱਠਣਾ ਵੀ ਆ, ਸਾਰੀ ਦਿਹਾੜੀ ਫੋਨ ਤੇ ਬੋਲੀ ਜਾਣਾ ਤਾਂ ਬੰਦਾ ਹੰਭ ਜਾਂਦਾ। ਰਾਤ ਮੇਰੇ ਪਾਰਟਨਰ ਆ, ਉਹਨਾਂ ਨੂੰ 12 ਵਜੇ ਫੋਨ ਕੋਈ ਲਾਈ ਬੈਠਾ ਸੀ ਵੀ ਜਾਣਕਾਰੀ ਮੋਟਰ ਦੀ ਦਿਨੇ ਲੈ ਲਓ।
ਵੀਡੀਓ ਦੇਖਦਾ ਉਹਦੀ।
ਇਹ ਬੇਨਤੀ ਹੈ ਵੀ ਜਦੋਂ ਵੀਡੀਓ ਲਾਉਂਦਾ ਉਦੋਂ ਹੀ ਬੰਦਾ ਫੋਨ ਲਾ ਲੈਂਦਾ ਹੈ ਨਾ। ਤਾਂ ਇਹ ਬੇਨਤੀ ਆ ਸਾਰੇ ਭਰਾਵਾਂ ਨੂੰ, ਇਹ ਮੇਰੀ ਮੰਨਿਓ ਤੇ ਤੁਸੀਂ ਜਰੂਰ ਵੀ ਉਹ ਆਫਿਸ ਟਾਈਮ ਤੇ ਤੁਸੀਂ ਉੱਥੇ ਸੰਪਰਕ ਕਰਿਓ, ਤੁਹਾਨੂੰ ਹਮੇਸ਼ਾ ਅਸੀਂ ਜਵਾਬ ਦੇਵਾਂਗੇ। ਮੋਟਰ ਕਿੰਨੀ ਕੁ ਲਾ ਲਾਂਗੇ ਅਸੀਂ? ਅਸੀਂ ਸਾਰੇ ਪੰਜਾਬ 'ਚ ਨਹੀਂ ਲਾ ਦੇਣੀ ਆ। ਪਿਛਲੇ ਸਾਲ ਅਸੀਂ 250 ਮੋਟਰ ਲਾਈ ਹੈ, ਐਤਕੀ 250 300 ਲਾ ਦਿਆਂਗੇ। ਸਾਡੇ ਕੋਲ ਟਾਈਮ ਹੀ ਇੰਨਾ ਕੁ ਹੈ ਜੀ, ਇਦੋਂ ਬਾਅਦ ਅਸੀਂ ਲਾ ਹੀ ਨਹੀਂ ਪਾਉਂਦੇ। ਠੀਕ ਹੈ ਜੀ, ਸਾਡੀ ਮਤਲਬ ਕੰਮ ਹੋਰ ਬੜਾ ਕਰਨਾ ਹੁੰਦਾ, ਔਨ ਗ੍ਰਿਡ 'ਚ ਬਹੁਤ ਕਰਦੇ ਆ।
ਜੀ।
ਤਾਂ ਜਿਹੜਾ ਬੰਦਾ ਮੋਟਰਾਂ ਵਾਲਾ ਉਹ ਔਨ ਗ੍ਰਿਡ ਨਹੀਂ ਕਰਦਾ, ਜਿਹੜਾ ਔਨ ਗ੍ਰਿਡ ਵਾਲਾ ਮੋਟਰਾਂ ਨਹੀਂ ਲਾਉਂਦਾ, ਅਸੀਂ ਦੋਵੇਂ ਕੰਮ ਕਰਦੇ ਹਾਂ।
ਤੁਸੀਂ ਦੋਨੇ ਪਾਸੇ।
ਤਾਂ ਕਰਕੇ ਅਸੀਂ ਚੰਗਾ ਕੰਮ ਕਰਨਾ ਚਾਹੁੰਦੇ ਹਾਂ।
ਜੀ,
ਸੋ ਚੰਗਾ ਕੰਮ ਕਰਾਉਣ ਵਾਲੇ ਸਾਨੂੰ ਜ਼ਰੂਰ ਸੰਪਰਕ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਾਈ ਜੀ ਬਹੁਤ ਬਹੁਤ ਮਿਹਰਬਾਨੀ।
ਧੰਨਵਾਦ। ਬਾਕੀ ਬਾਈ ਮਿਲ ਕੇ ਦੇਖਿਓ ਨਾ ਬਾਈ ਨੂੰ, ਕਿਉਂਕਿ ਵੀਡੀਓ ਦੇ ਵਿੱਚ ਸਾਰੀਆਂ ਗੱਲਾਂ ਬਾਤਾਂ ਨਹੀਂ ਹੁੰਦੀਆਂ, ਬਾਈ ਗੋਨਿਆਂ ਨਹੀਂ ਬੈਠਦੇ ਜ਼ਿਆਦਾਤਰ।
ਹਾਂਜੀ।
ਤੇ ਸੰਪਰਕ ਕਰ ਲਿਓ ਬਾਈ ਨਾਲ, ਮਿਲ ਕੇ ਦੇਖਿਓ। ਜਿਨ੍ਹਾਂ ਨੇ ਕਨੈਕਸ਼ਨ ਲੈਣੇ ਉਹ ਵੀ ਬਾਈ ਨਾਲ ਜ਼ਰੂਰ ਸੰਪਰਕ ਕਰਿਓ, ਸਹੀ ਸਲਾਹ ਦੇਣਗੇ, ਸਹੀ ਵਧੀਆ ਤਰੀਕੇ ਦੇ ਨਾਲ ਬਾਈ ਹੋਰੀ ਕੰਮ ਕਰਨਗੇ। ਵੀਡੀਓ ਨੂੰ ਦੇਖਣ ਦੇ ਲਈ ਧੰਨਵਾਦ ਸਾਰਿਆਂ ਦਾ। ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ ਜੀ।